ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ zelesky ਦੇ ਵਿਚਕਾਰ ਤਿੱਖੀ ਬਹਿਸ ਹੋਈ ਹੈ। ਵਾਈਟ ਹਾਊਸ ਦੇ ਵਿੱਚ ਬਹਿਸ ਆ ਜਿਹੜੀ ਉਹ ਹੋਈ ਹੈ। ਤਾਂ ਇਹ ਬਹਿਸ ਉਸ ਵੇਲੇ ਹੋਈ ਹੈ ਜਦੋਂ ਯੂਕਰੇਨ ਅਤੇ ਰੂਸ ਦੀ ਜੰਗ ਆ ਜਿਹੜੀ ਉਹ ਜਾਰੀ ਹੈ। ਤਾਂ ਅਜਿਹੇ ਵਿੱਚ america ਦੇ ਰਾਸ਼ਟਰਪਤੀ ਨਾਲ zelesky ਦੀ ਬਹਿਸ ਆ ਜਿਹੜੀ ਉਹ ਯੂਕਰੇਨ ਉੱਤੇ ਵੀ ਭਾਰੀ ਪੈ ਸਕਦੀ ਹੈ। ਸ਼ੁੱਕਰਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ zelesky ਵਿਚਾਲੇ ਹੋਈ ਮੀਟਿੰਗ ਦਾ ਕੁਝ ਹਿੱਸਾ ਹੈ ਜਿਹੜਾ ਉਹ ਗਹਿਮਾ ਗਹਿਮੀ ਵਾਲਾ, ਗਰਮਾ ਗਰਮੀ ਵਾਲਾ ਰਿਹਾ। ਵਾਸ਼ਿੰਗਟਨ ਡੀਸੀ ਦੇ ਵਿੱਚ ਓਵਲ ਦਫ਼ਤਰ ਵਿੱਚ ਦੋਵਾਂ ਦੇਸ਼ਾਂ ਦੇ ਮੁਖੀਆਂ ਵਿਚਾਲੇ ਸ਼ੁਰੂ ਹੋਈ ਇਹ ਗੱਲਬਾਤ ਕੁਝ ਸਮੇਂ ਵਿੱਚ ਹੀ ਗਰਮਾ ਗਰਮ ਬਹਿਸ ਦੇ ਵਿੱਚ ਬਦਲ ਗਈ। ਰੂਸ ਯੂਕਰੇਨ ਜੰਗ ਨੂੰ ਲੈ ਕੇ ਦੋਹੇ ਨੇਤਾਵਾਂ ਦੇ ਵੱਖ-ਵੱਖ ਵਿਚਾਰਾਂ ਕਾਰਨ ਅਜਿਹਾ ਹੋਇਆ। ਇਸ ਬਹਿਸ ਦਾ ਅਸਰ ਮੀਟਿੰਗ ਤੋਂ ਬਾਅਦ ਵੀ ਦੇਖਣ ਨੂੰ ਮਿਲਿਆ। ਓਵਲ ਆਫਿਸ ਤੋਂ ਬਾਹਰ ਆਉਂਦੇ ਹੀ ਰਾਸ਼ਟਰਪਤੀ ਟਰੰਪ ਨੇ ਉਹਨਾਂ ਤੇ america ਦਾ ਅਪਮਾਨ ਕਰਨ ਦਾ ਦੋਸ਼ ਲਗਾਇਆ। ਇਸ ਦੇ ਨਾਲ ਹੀ ਟਰੰਪ ਨੇ ਇਹ ਵੀ ਕਿਹਾ ਕਿ ਯੂਕਰੇਨ ਦੇ ਰਾਸ਼ਟਰਪਤੀ ਫਿਲਹਾਲ ਰੂਸ ਨਾਲ ਜੰਗ ਖਤਮ ਨਹੀਂ ਕਰਨਾ ਚਾਹੁੰਦੇ। zelesky ਨਾਲ ਮੁਲਾਕਾਤ ਤੋਂ ਕੁਝ ਦੇਰ ਬਾਅਦ ਡੋਨਾਲਡ ਟਰੰਪ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ, ਜਿਸ ਬਿਆਨ ਵਿੱਚ ਲਿਖਿਆ ਗਿਆ ਕਿ ਅੱਜ ਸਾਡੀ ਵਾਈਟ ਹਾਊਸ ਵਿੱਚ ਬਹੁਤ ਸਾਰਥਕ ਮੀਟਿੰਗ ਹੋਈ, ਬਹੁਤ ਕੁਝ ਸਮਝ ਆਇਆ ਅਤੇ ਇਹ ਉਹ ਚੀਜ਼ ਸੀ ਜੋ ਸ਼ਾਇਦ ਇੰਨੀ ਗਰਮ ਬਹਿਸ ਦੇ ਬਿਨਾਂ ਕਦੇ ਨਹੀਂ ਸਮਝੀ ਜਾ ਸਕਦੀ ਸੀ। ਇਹ ਅਸਲ ਵਿੱਚ ਇੱਕ ਦਿਲਚਸਪ ਹੈ ਕਿ ਭਾਵਨਾਵਾਂ ਦੁਆਰਾ ਕੀ ਕੀ ਨਿਕਲਦਾ ਹੈ। ਮੈਂ ਅੱਜ ਦੇਖਿਆ ਤੇ ਸਮਝਿਆ ਕਿ ਰਾਸ਼ਟਰਪਤੀ zelesky ਸ਼ਾਂਤੀ ਲਈ ਤਿਆਰ ਨਹੀਂ ਹਨ। ਅਜਿਹਾ ਇਸ ਲਈ ਵੀ ਹੈ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ america ਦੀ ਹਿੱਸੇਦਾਰੀ ਉਹਨਾਂ ਨੂੰ ਸਮਝੌਤੇ ਵਿੱਚ ਵੱਡਾ ਲਾਭ ਦੇ ਸਕਦੀ ਹੈ। ਮੈਂ ਲਾਭ ਨਹੀਂ ਦੇਖਦਾ, ਮੈਂ ਸ਼ਾਂਤੀ ਚਾਹੁੰਦਾ ਹਾਂ। zelesky ਨੇ ਸਾਡੇ ਓਵਲ ਦਫ਼ਤਰ ਵਿੱਚ america ਦਾ ਅਪਮਾਨ ਕੀਤਾ। ਜੇ ਉਹ ਹੁਣ ਸ਼ਾਂਤੀ ਲਈ ਤਿਆਰ ਹੋਣ ਤੇ ਦੁਬਾਰਾ ਇੱਥੇ ਆ ਸਕਦੇ ਹਨ। ਤਾਂ ਇਹ ਜਿਹੜੀ ਗੱਲ ਆ ਉਹ ਡੋਨਾਲਡ ਟਰੰਪ ਦੇ ਵੱਲੋਂ ਆਖੀ ਗਈ ਹੈ। ਤਾਂ ਟਰੰਪ ਨੇ ਗੁੱਸੇ ਦੇ ਵਿੱਚ zelesky ਨੂੰ ਖੁੱਲ੍ਹ ਕੇ ਝਿੜਕਿਆ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਓਵਲ ਦਫ਼ਤਰ ਵਿੱਚ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ zelesky ਦੇ ਉੱਤੇ ਆਪਣੀ ਨਾਰਾਜ਼ਗੀ ਆ ਜਿਹੜੀ ਉਹ ਜ਼ਾਹਿਰ ਕੀਤੀ ਹੈ। ਟਰੰਪ ਨੇ zelesky ਨੂੰ ਖੁੱਲ੍ਹ ਕੇ ਕਿਹਾ ਕਿ ਉਹ ਲੱਖਾਂ ਜਾਨਾਂ ਨਾਲ ਖੇਡ ਰਹੇ ਨੇ। zelesky ਦੀ ਆਲੋਚਨਾ ਹੈ ਜਿਹੜੀ ਉਹ ਟਰੰਪ ਦੇ ਵੱਲੋਂ ਕੀਤੀ ਗਈ ਹੈ। ਟਰੰਪ ਨੇ zelesky ਨੂੰ ਸਾਵਧਾਨ ਕੀਤਾ ਕਿ ਉਸ ਦੀਆਂ ਕਾਰਵਾਈਆਂ ਨੇ ਜਿਹੜੀਆਂ ਉਹ ਤੀਜੇ ਵਿਸ਼ਵ ਯੁੱਧ ਨੂੰ ਜਨਮ ਦੇ ਸਕਦੀਆਂ ਨੇ। ਤਾਂ ਤੀਜੇ ਵਰਲਡ ਵਾਰ ਦਾ ਖਦਸ਼ਾ ਹੈ ਜਿਹੜਾ ਉਹ ਵੀ ਟਰੰਪ ਦੇ ਵੱਲੋਂ ਜਤਾਇਆ ਗਿਆ। ਟਰੰਪ ਨੇ ਕਿਹਾ ਕਿ ਤੁਸੀਂ ਜੋ ਕਰ ਰਹੇ ਹੋ ਉਹ ਬਹੁਤ ਅਪਮਾਨਜਨਕ ਹੈ। ਇਹ ਉਹ ਦੇਸ਼ ਹੈ ਜਿਸ ਨੇ ਤੁਹਾਡਾ ਸਮਰਥਨ ਕੀਤਾ ਹੈ। ਤਾਂ ਮੀਟਿੰਗ ਦੌਰਾਨ ਗਰਮਾ ਗਰਮ ਬਹਿਸ ਆ ਜਿਹੜੀ ਉਹ ਹੋਈ ਹੈ।
ਮੀਟਿੰਗ ਦੇ ਵਿੱਚ ਟਰੰਪ, zelesky ਅਤੇ ਉਪ ਰਾਸ਼ਟਰਪਤੀ ਜੇਡੀ ਵੈਂਸ ਨੇ ਲਗਭਗ 45 ਮਿੰਟ ਤੱਕ ਗੱਲਬਾਤ ਕੀਤੀ ਅਤੇ ਆਖਰੀ 10 ਮਿੰਟ ਵਿੱਚ ਤਿੰਨਾਂ ਦੇ ਵਿਚਕਾਰ ਗਰਮਾ ਗਰਮ ਬਹਿਸ ਹੋ ਗਈ। ਤਾਂ zelesky ਨੇ ਰੂਸ ਦੀ ਕੂਟਨੀਤੀ ਪ੍ਰਤੀ ਆਪਣੀ ਵਚਨਬੱਧਤਾ ਨੂੰ ਪ੍ਰਗਟ ਕੀਤਾ ਅਤੇ ਮਾਸਕੋ ਦੁਆਰਾ ਟੁੱਟੀਆਂ ਵਚਨਬੱਧਤਾਵਾਂ ਦਾ ਹਵਾਲਾ ਦਿੱਤਾ। ਤਾਂ ਟਰੰਪ ਨੇ zelesky ਨੂੰ ਕਿਹਾ ਕਿ ਉਹ ਅਮਰੀਕੀ ਮੀਡੀਆ ਦੇ ਸਾਹਮਣੇ ਮੁਕੱਦਮਾ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਬਹੁਤ ਘਿਨਾਉਣਾ ਏ। ਤਾਂ ਖਾਣਾ ਛੱਡ ਕੇ zelesky ਨੇ ਜਿਹੜੇ ਉਹ ਚਲੇ ਗਏ। ਮੀਟਿੰਗ ਤੋਂ ਬਾਅਦ zelesky ਵਾਈਟ ਹਾਊਸ ਤੋਂ ਬਿਨਾਂ ਕੋਈ ਸਮਝੌਤਾ ਕੀਤੇ ਹੀ ਚਲੇ ਗਏ, ਜਿਸ ਨੂੰ ਟਰੰਪ ਨੇ ਯੂਕਰੇਨ ਨੂੰ ਭਵਿੱਖ ਵਿੱਚ ਸਹਾਇਤਾ ਦਿਵਾਉਣ ਦੇ ਵਿੱਚ ਇੱਕ ਸ਼ਰਤ ਵਜੋਂ ਪੇਸ਼ ਕੀਤਾ ਸੀ। ਤਾਂ ਸਾਰਾ ਕੁਝ ਹੋਣ ਤੋਂ ਬਾਅਦ ਟਰੰਪ, zelesky ਅਤੇ ਉਹਨਾਂ ਦੇ ਵਫਦ ਲਈ ਦੁਪਹਿਰ ਦੇ ਖਾਣੇ ਦਾ ਪ੍ਰਬੰਧ ਆ ਜਿਹੜਾ ਉਹ ਰੱਦ ਕਰ ਦਿੱਤਾ ਗਿਆ ਅਤੇ ਸਟਾਫ ਨੂੰ ਖਾਣਾ ਪੈਕ ਕਰਦੇ ਹੋਏ ਦੇਖਿਆ ਗਿਆ। ਤਾਂ ਟਰੰਪ ਨੇ ਕਿਹਾ ਕਿ ਇਸ ਤਰ੍ਹਾਂ ਦਾ ਨਜ਼ਾਰਾ ਅਮਰੀਕੀ ਲੋਕਾਂ ਲਈ ਇੰਟਰਸਟਿੰਗ ਹੋ ਸਕਦਾ ਹੈ, ਇਹ ਟੈਲੀਵਿਜ਼ਨ ਤੇ ਵਧੀਆ ਸ਼ੋਅ ਬਣ ਸਕਦਾ ਹੈ। ਲੇਕਿਨ ਉਹਨਾਂ ਨੇ ਇਹ ਗੱਲ ਵੀ ਆਖੀ ਹੈ ਕਿ zelesky ਨੇ America ਦਾ ਅਪਮਾਨ ਕੀਤਾ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਦੋਵਾਂ ਦੇਸ਼ਾਂ ਦੇ ਰਿਸ਼ਤੇ ਨੇ ਜਿਹੜੇ ਉਹ ਅੱਗੇ ਕਿਹੜੇ ਹਾਲਾਤਾਂ ਵਿੱਚੋਂ ਗੁਜ਼ਰਦੇ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ America ਦਾ ਰੁਖ ਇਸ ਜੰਗ ਨੂੰ ਲੈ ਕੇ ਕਿਸ ਤਰ੍ਹਾਂ ਦਾ ਹੁਣ ਰਹਿਣ ਵਾਲਾ ਏ, ਇਹ ਗੱਲ ਵੀ ਕਾਫੀ ਜ਼ਿਆਦਾ ਮਹੱਤਵਪੂਰਨ ਹੈ ਅਤੇ ਇਸ ਦਾ ਸਿੱਧਾ ਸਿੱਧਾ ਅਸਰ ਆ ਜਿਹੜਾ ਉਹ ਰੂਸ ਅਤੇ ਯੂਕਰੇਨ ਦੀ ਜੰਗ ਉੱਤੇ ਪੈ ਸਕਦਾ ਹੈ।